ਮੋਦੀ ਮਰ ਗਏ, ਅਮਿਤ ਸ਼ਾਹ ਮਰ ਗਏ, ਹਾਏ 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 ਹਾਏ। ਬੀਜੇਪੀ ਦੀ ਮਾਰੂ ਨੀਤੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਾਬਾ ਸਾਹਿਬ ਨੂੰ ਮਾੜਾ ਬੋਲਣ ਵਾਲਾ ਅਮਿਤ ਸ਼ਾਹ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਉਸ ਸੰਵਿਧਾਨ ਦੇ ਬਾਨੀ ਨੂੰ ਮਾੜਾ ਚੰਗਾ ਬੋਲਣਾ ਇਸ ਦੇਸ਼ ਦੇ ਮਤਲਬ ਲੱਗਦਾ ਵੀ ਇੱਕ ਨਵਾਂ ਸੰਵਿਧਾਨ ਮਨੂਵਾਦ ਲਾਗੂ ਕਰਨਗੇ। ਜਿਹੜਾ ਨਿਚਲਾ ਵਰਗ ਆ, ਉਹ ਸੜਕਾਂ ਤੇ ਨਹੀਂ ਉਤਰ ਸਕਦਾ। ਅਸੀਂ ਇਹ ਅਰਥੀ ਜਿਹੜੀ ਅੱਜ ਲੋਕਾਂ ਦੇ ਘਰਾਂ 'ਚ ਲਿਆਂਦੀ ਆ, ਬਾਜ਼ਾਰਾਂ 'ਚ ਲਿਆਂਦੀ ਆ, ਲੋਕਾਂ ਦੇ ਦਰਾਂ ਦੇ ਉੱਤੇ ਲਿਆ ਕੇ ਇਹਦਾ ਜਿਹੜਾ ਪੁਤਲਾ ਫੂਕਿਆ ਵੀ ਅਮਿਤ ਸ਼ਾਹ ਦਾ ਹਾਲ ਜਿਹੜਾ ਆਉਣ ਵਾਲੇ ਸਮੇਂ 'ਚ ਇਹ ਕਰਾਂਗੇ ਜੇ ਸਾਡੇ ਸੰਵਿਧਾਨ ਨਾਲ ਛੇੜਖਾਨੀ ਕਰੂਗਾ। ਮੋਦੀ ਤੇ ਜਿਵੇਂ ਸਿੱਧਾ ਕਹਿੰਦਾ ਵੀ ਉਹਨੂੰ ਕਿਸੇ ਨੇ ਸਵਾਲ ਕੀਤਾ ਵੀ ਤੁਸੀਂ ਇੱਕ ਇਕੱਲੇ ਵਰਗ ਦੀ ਗੱਲ ਕਰਦੇ ਹੋ, ਤੁਸੀਂ ਅਮੀਰ ਵਰਗ ਦੀ ਗੱਲ ਕਰਦੇ ਹੋ, ਗਰੀਬ ਵਰਗ ਦੀ ਨਹੀਂ ਗੱਲ ਕਰਦੇ, ਪਛੜੇ ਵਰਗ ਦੀ ਗੱਲ ਨਹੀਂ ਕਰਦੇ ਤੁਸੀਂ। ਤੇ ਅੱਗੋਂ ਮੋਦੀ ਦਾ ਜਵਾਬ ਸੀਗਾ, ਮੈਂ ਹੋਰ ਜਿਹੜੇ ਅਮੀਰ ਲੋਕ ਉਹਨਾਂ ਨੂੰ ਮਾਰ ਦਿਆਂ, ਵੀ ਇਹ ਦੇਸ਼ ਅਮੀਰਾਂ ਦਾ ਹੋਣਾ ਚਾਹੀਦਾ। ਇਹਦਾ ਮਤਲਬ ਹੈ ਵੀ ਉਹ ਸਿੱਧੇ ਤੌਰ ਤੇ ਕਾਰਪੋਰੇਟ ਪੱਖੀ ਆ। ਅੱਜ ਜਿੱਥੇ ਸੰਵਿਧਾਨ ਨੂੰ ਅਸੀਂ ਨਿੱਘ ਮਾਣ ਰਹੇ ਹਾਂ, ਅੱਜ ਜਿੱਥੇ ਇੱਕ 10ਵੀਂ ਪਾਸ ਜਿਹਨੇ 11ਵੀਂ ਪੜ੍ਹੀ ਨਹੀਂ ਤੇ ਦੇਸ਼ ਦਾ ਜਿਹੜਾ ਤੜੀ ਪਾ ਰਿਹਾ, ਅੱਜ ਉਹ ਬਾਬਾ ਸਾਹਿਬ ਨੂੰ ਜਿਹੜਾ ਮਾੜਾ ਚੰਗਾ ਬੋਲੇ ਤੇ ਉਹ ਦੇਸ਼ ਦਾ ਗ੍ਰਹਿ ਮੰਤਰੀ ਹੋਵੇ ਤੇ ਉਹ ਕੀ ਦੂਸਰੇ ਦੇਸ਼ਾਂ ਨੂੰ ਆਪਣੀ ਜਿਹੜੀ ਆ ਸੱਭਿਅਤਾ ਦੱਸਦਾ ਹੋਊਗਾ ਤੇ ਕੀ ਦੂਸਰੇ ਦੇਸ਼ਾਂ ਨੂੰ ਆਪਣਾ ਸੰਵਿਧਾਨ ਦੱਸਦਾ ਹੋਊਗਾ, ਜਿਹੜਾ ਆਪ ਸੰਵਿਧਾਨ ਦਾ ਮਖੌਲ ਉਡਾਉਂਦਾ। ਜੇ ਬਾਬਾ ਸਾਹਿਬ ਦਾ ਸੰਵਿਧਾਨ ਨਾ ਹੁੰਦਾ, ਉਹਨਾਂ ਵੱਲੋਂ ਤਿਆਰ ਨਾ ਕੀਤਾ ਜਾਂਦਾ, ਤੇ ਅੱਜ ਤੁਸੀਂ ਇਹ ਮਾਈਕ ਫੜ ਕੇ ਤੁਸੀਂ ਸੱਚ ਦੀ ਆਵਾਜ਼ ਜਿਹੜੀ ਆ ਉਹ ਲੋਕਾਂ ਅਗਾੜੀ ਪੇਸ਼ ਨਹੀਂ ਕਰ ਸਕਦੇ ਸੀ। ਤੁਹਾਡੇ ਇੰਨੇ ਅਧਿਕਾਰ ਹੋਣ ਦੇ ਬਾਵਜੂਦ ਵੀ ਤੁਹਾਡੇ ਪੱਤਰਕਾਰ ਭਾਈਚਾਰੇ ਦੇ ਉੱਤੇ ਹਮਲੇ ਹੁੰਦੇ ਆ, ਪੱਤਰਕਾਰ ਭਾਈਚਾਰੇ ਦੇ ਗੌਰੀ ਲੰਕੇਸ਼ ਵਰਗੇ ਦੀਆਂ ਸੱਚ ਲਿਖਣ ਦੇ ਉੱਤੇ ਕਤਲ ਕਰ ਦਿੱਤਾ ਜਾਂਦਾ ਹੈ, ਤੇ ਉਹ ਜਿਹੜੇ ਕਾਤਲ ਆ ਉਹਨਾਂ ਨੂੰ ਜਿਹੜਾ ਵਾ ਜੇਲ੍ਹਾਂ 'ਚ ਨਹੀਂ, ਉਹਨਾਂ ਨੂੰ ਬਾਹਰ ਜਦੋਂ ਆਉਂਦੇ ਉਹਨਾਂ ਦੇ ਗਲਾਂ 'ਚ ਹਾਰ ਪਾਏ ਜਾਂਦੇ ਆ। ਤੇ ਇਹਨਾਂ ਦੀਆਂ ਜਿਹੜੀਆਂ ਹਰਕਤਾਂ ਵਾ, ਉਹ ਹਰਕਤਾਂ ਬਾਂਦਰ ਦੇ ਨਾਲ ਦੀਆਂ ਵਾ। ਇਹ ਜਿਹੜੀਆਂ ਬਾਂਦਰ ਵਾਲੀਆਂ ਹਰਕਤਾਂ ਉਹ ਲੋਕ ਸਭਾ 'ਚ, ਵਿਧਾਨ ਸਭਾ 'ਚ ਨਹੀਂ ਚੱਲਦੀਆਂ। ਜਿਹੜੀ ਆ ਆਉਣ ਵਾਲੇ ਸਮੇਂ 'ਚ ਵੱਡੇ ਯੁੱਧ ਹੋਣਗੇ ਇਸ ਗੱਲ ਦੇ ਉੱਤੇ। ਜਿਹੜੀ ਗੱਲ ਅਮਿਤ ਸ਼ਾਹ ਨੇ ਕੀਤੀ ਆ, ਇਹਦਾ ਨਤੀਜਾ ਇਸ ਸਰਕਾਰ ਨੂੰ ਭੁਗਤਣਾ ਪੈਣਾ। ਤਾਂ ਇਹਦਾ ਹਿਟਲਰ ਵਰਗੇ ਵੀ ਪੈਦਾ ਹੋਏ ਆ, ਜਿਨ੍ਹਾਂ ਦਾ ਅੱਜ ਦੁਨੀਆ 'ਚ ਨਾਮੋ ਨਿਸ਼ਾਨ ਖਤਮ ਹੋ ਗਿਆ, ਉਹਨਾਂ ਦਾ ਸਾਮਰਾਜ ਖਤਮ ਹੋ ਗਿਆ, ਉਹਨਾਂ ਦਾ ਸੂਰਜ ਡੁੱਬ ਗਿਆ, ਅੰਗਰੇਜ਼ਾਂ ਦਾ ਸੂਰਜ ਡੁੱਬ ਗਿਆ, ਜਿਹੜੇ ਕਹਿੰਦੇ ਸੀ ਸਾਡੇ ਰਾਜ 'ਚ ਜਿਹੜਾ ਸੂਰਜ ਨਹੀਂ ਡੁੱਬਦਾ। ਮੋਦੀ ਪੈਦਾ ਕਰ ਰਿਹਾ ਇਹੋ ਜਿਹੇ ਹਾਲਾਤ ਕਿ ਮੇਰੇ ਰਾਜ 'ਚ ਸੂਰਜ ਨਹੀਂ ਡੁੱਬਦਾ, ਪਰ ਜਦੋਂ ਇਹਦਾ ਸੂਰਜ ਡੁੱਬੂਗਾ ਤੇ ਲੋਕਾਂ ਨੇ ਸੜਕਾਂ ਤੇ ਇਹਨੂੰ ਦੜਾ ਦੜਾ ਕੁੱਟਣਾ, ਇਹਨੂੰ ਜੁੱਤੀਆਂ ਮਾਰ ਮਾਰ ਲੋਕਾਂ ਨੇ ਇਹਨਾਂ ਸੜਕਾਂ ਦੇ ਉੱਤੇ ਦੜਾਉਣਾ। ਤੇ ਉਹ ਲੋਕ ਕੌਣ ਹੋਣਗੇ? ਉਹ ਲੋਕ ਹੋਣਗੇ ਮਿਹਨਤਕਸ਼ ਲੋਕ, ਉਹ ਹੋਣਗੇ ਸਾਡੇ ਵਰਗੇ ਲੋਕ, ਉਹ ਛੋਟੇ ਵਪਾਰੀ, ਵੱਡੇ ਵਪਾਰੀ, ਉਹ ਕਿਸਾਨ, ਉਹ ਮਜ਼ਦੂਰ ਜਿਹੜੇ ਚੌਂਕਾਂ 'ਚ ਖਲੋ ਕੇ ਆਪਣੀ ਦਿਹਾੜੀ ਦੀ ਉਡੀਕ ਕਰਦੇ ਆ।
ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਰਤੀ ਸੰਵਿਧਾਨ ਦੇ ਬਾਨੀ ਨੂੰ ਮਾੜਾ ਬੋਲਣ ਵਾਲਾ ਅਮਿਤ ਸ਼ਾਹ ਤੇ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ,
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਅੱਜ ਅਮਿਤ ਸ਼ਾਹ ਦਾ ਪੁਤਲਾ ਫੂਕਿਆ ਗਿਆ ਅੰਮ੍ਰਿਤਸਰ ਛੇਹਰਟੇ ਵਿੱਚ ਆਰਐਮਪੀਆਈ ਅਤੇ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਵੱਲੋਂ। ਤੁਸੀਂ ਦੇਖ ਸਕਦੇ ਹੋ ਵੱਡੀ ਤਾਦਾਦ ਵਿੱਚ ਜਿਹੜਾ ਅਰਥੀ ਫੂਕ ਮੁਜ਼ਾਹਰਾ ਕੀਤਾ ਗਿਆ। ਛੇਹਰਟਾ ਚੌਂਕ ਤੋਂ ਲੈ ਕੇ ਛੇਹਰਟਾ ਬਾਜ਼ਾਰ ਤੱਕ ਜਿਹੜਾ ਸੀ ਅਰਥੀ ਫੂਕ ਮੁਜ਼ਾਹਰਾ ਕੀਤਾ ਗਿਆ ਅਤੇ ਅੰਤ ਵਿੱਚ ਆ ਕੇ ਇੱਥੇ ਉਹਨਾਂ ਦਾ ਜਿਹੜਾ ਮੈਂ ਕਹਿ ਸਕਦਾ ਵੀ ਪੁਤਲਾ ਫੂਕ ਕੇ ਸੰਸਕਾਰ ਵੀ ਕੀਤਾ ਗਿਆ। ਰਸਮਾਂ ਬੜੀਆਂ ਕੀਤੀਆਂ ਗਈਆਂ ਵਾ। ਕਿਸ ਤਰ੍ਹਾਂ ਦੇਖਦੇ ਹੋ ਅੱਜ ਪੂਰੀ ਰਸਮ ਕੀਤੀ ਗਈ ਆ ਅਮਿਤ ਸ਼ਾਹ ਦੀ, ਕੀ ਕਹਿਣਾ ਚਾਹੋਗੇ? ਛੇਹਰਟਾ ਚੌਂਕ 'ਚ ਪੁਤਲਾ ਬਣਾ ਕੇ ਪੂਰੇ ਬਾਜ਼ਾਰ 'ਚ ਘੁਮਾਇਆ ਗਿਆ, ਲਾਸਟ 'ਚ ਆ ਕੇ ਇੱਥੇ ਫੂਕਿਆ ਗਿਆ।
ਦੇਖੋ, ਇਹ ਮਸਲਾ ਇੱਕ ਵਰਗ ਦਾ ਨਹੀਂ ਆ, ਇਹ ਮਸਲਾ ਹਰ ਇੱਕ ਉਸ ਇਨਸਾਨ ਦਾ ਵਾ ਜਿਹੜਾ ਸੰਵਿਧਾਨ ਦੇ ਦਾਇਰੇ 'ਚ ਰਹਿੰਦਾ, ਹਰ ਇੱਕ ਉਸ ਇਨਸਾਨ ਦਾ ਵਾ ਜਿਹੜਾ ਇਹ ਸੰਵਿਧਾਨ ਨੂੰ ਮੰਨਦਾ ਤੇ ਆਪਣੇ ਮੰਨਣ ਦੇ ਨਾਲ ਛਾਤੀ ਨਾਲ ਵੀ ਲਾਉਂਦਾ ਸੰਵਿਧਾਨ ਨੂੰ, ਕਿਉਂਕਿ ਬੜਾ ਗੌਰਵਮਈ ਇਤਿਹਾਸ ਆ ਸਾਡੇ ਇਸ ਸੰਵਿਧਾਨ ਦਾ। ਇੱਕ ਪਾਸੇ ਗੁਰਬਤ 'ਚੋਂ ਉੱਠ ਕੇ ਇੱਕ ਦੀ ਬੀਵੀ ਉਹਦੀ ਬਾਬਾ ਸਾਹਿਬ ਅੰਬੇਦਕਰ ਸਾਹਿਬ ਦੀ ਬੀਵੀ ਜਿਹੜੀ ਆ ਘਰਾਂ ਦਾ ਕੰਮ ਕਰਕੇ ਉਹਨਾਂ ਨੂੰ ਬੈਰਿਸਟਰ ਬਣਾਉਂਦੀ ਹੈ ਤੇ 38 ਡਿਗਰੀਆਂ ਉਹ ਪ੍ਰਾਪਤ ਕਰਦੇ ਆ। ਅੱਜ ਉਸ ਸੰਵਿਧਾਨ ਨਾਲ ਦੇਸ਼ ਦੇ ਗ੍ਰਹਿ ਮੰਤਰੀ ਵੱਲੋਂ ਜਿਹੜਾ ਵਾ ਕੋਝਾ ਮਜ਼ਾਕ ਕੀਤਾ ਜਾਣਾ ਤੇ ਨਾਲ ਦੀ ਨਾਲ ਉਸ ਸੰਵਿਧਾਨ ਦੇ ਬਾਨੀ ਨੂੰ ਮਾੜਾ ਚੰਗਾ ਬੋਲਣਾ, ਇਸ ਦੇਸ਼ ਦੇ ਮਤਲਬ ਲੱਗਦਾ ਵੀ ਇੱਕ ਨਵਾਂ ਸੰਵਿਧਾਨ ਮਨੂਵਾਦ ਲਾਗੂ ਕਰਨਗੇ, ਜਿਹੜਾ ਇੱਕ ਨਵਾਂ ਸੰਵਿਧਾਨ ਹੋਊਗਾ ਜਿਸ 'ਚ ਨਿਚਲੇ ਵਰਗ, BC ਵਰਗ, OBC ਵਰਗ ਦੀ ਜਗ੍ਹਾ ਕੋਈ ਨਹੀਂ ਹੋਊਗੀ, ਸਿਰਫ ਜਿਹੜੀਆਂ ਸਵਰਨ ਸ਼੍ਰੇਣੀਆਂ ਉਹਨਾਂ ਨੂੰ ਜਗ੍ਹਾ ਦਿੱਤੀ ਜਾਊਗੀ। ਅੱਜ ਇਹ ਉਹਨੇ ਜਿਹੜਾ ਮਜ਼ਾਕ ਉਡਾ ਕੇ ਉਸ ਦਾ ਪੈਰ ਧਰਾਵਾ ਕੀਤਾ ਸੀ। ਅੱਜ ਇੱਕ ਪਾਸੇ ਲੋਕੀ ਜਿਹੜੇ ਵੱਡੇ ਵੱਡੇ ਚੌਂਕਾਂ ਜਿਹੜੇ ਪੁਤਲੇ ਫੂਕਦੇ ਆ, ਪਰ ਅਸੀਂ ਇਸ ਨੂੰ ਉਸ ਵੱਡੇ ਚੌਂਕ ਚੋਂ ਲਿਆ ਕੇ ਗਲੀਆਂ ਦੇ ਵਿੱਚ, ਨੁੱਕਰਾਂ ਦੇ ਵਿੱਚ ਲਿਆ ਕੇ ਲੋਕਾਂ ਨੂੰ ਦੱਸਿਆ ਵੀ ਇਹ ਜਿਹੜਾ ਮਸਲਾ ਵਾ ਇਹ ਵੱਡੇ ਰੋਡਾਂ ਦਾ ਮਸਲਾ ਨਹੀਂ, ਇਹ ਨਿੱਕੇ ਨਿੱਕੇ ਘਰਾਂ ਤੋਂ, ਕਿਉਂਕਿ ਜਿਹੜਾ ਨਿਚਲਾ ਵਰਗ ਆ ਉਹ ਸੜਕਾਂ ਤੇ ਨਹੀਂ ਉਤਰ ਸਕਦਾ। ਅਸੀਂ ਇਹ ਅਰਥੀ ਜਿਹੜੀ ਅੱਜ ਲੋਕਾਂ ਦੇ ਘਰਾਂ 'ਚ ਲਿਆਂਦੀ ਆ, ਬਾਜ਼ਾਰਾਂ 'ਚ ਲਿਆਂਦੀ ਆ, ਲੋਕਾਂ ਦੇ ਦਰਾਂ ਦੇ ਉੱਤੇ ਲਿਆ ਕੇ ਇਹਦਾ ਜਿਹੜਾ ਪੁਤਲਾ ਫੂਕਿਆ ਵੀ ਅਮਿਤ ਸ਼ਾਹ ਦਾ ਹਾਲ ਜਿਹੜਾ ਆਉਣ ਵਾਲੇ ਸਮੇਂ 'ਚ ਇਹ ਕਰਾਂਗੇ ਜੇ ਸਾਡੇ ਸੰਵਿਧਾਨ ਨਾਲ ਛੇੜਖਾਨੀ ਕਰੂਗਾ।
ਸਰਬਜੀਤ, ਕਿਸ ਤਰ੍ਹਾਂ ਦੇਖਦੇ ਹੋ? ਅਸੀਂ ਦੇਖਿਆ ਵੀ ਬਾਬਾ ਸਾਹਿਬ ਅੰਬੇਦਕਰ ਨੇ ਸਾਨੂੰ ਆਜ਼ਾਦੀ ਦਵਾਈ ਆ, ਸਾਡਾ ਸੰਵਿਧਾਨ ਬਣਾਇਆ ਅਤੇ ਸਾਨੂੰ ਕਾਨੂੰਨਾਂ ਬਾਰੇ ਸਾਨੂੰ ਜਾਗਰੂਕ ਕੀਤਾ ਗਿਆ। ਜਿਹੜੇ ਆਮ ਲੋਕਾਂ ਦੇ ਵਰਗ ਜਿਹੜੇ ਲੋਕ ਨੇ, ਜਾਤ ਪਾਤ ਜਿਹੜੇ ਖਤਮ ਕੀਤੀ ਗਈ, ਛੂਤ ਛਾਤ ਖਤਮ ਕੀਤੀ ਗਈ, ਪਰ ਅਸੀਂ ਦੇਖਦੇ ਹਾਂ ਵੀ ਫਿਰ ਵੀ ਇਸ ਤਰ੍ਹਾਂ ਦੇ ਲੋਕ ਹੈਗੇ ਨੇ ਜਿਹੜੇ ਅੱਜ ਵੀ ਬਾਬਾ ਸਾਹਿਬ ਦਾ ਜਿਹੜਾ ਵਿਰੋਧ ਕਰਦੇ ਨੇ, ਬਾਬਾ ਸਾਹਿਬ ਵਾਸਤੇ ਮਾੜਾ ਚੰਗਾ ਬੋਲਦੇ ਨੇ।
ਦੇਖੋ, ਬਾਬਾ ਸਾਹਿਬ ਨੇ ਜਿਹੜਾ VOTING ਦਾ ਅਧਿਕਾਰ ਸਭ ਨੂੰ ਦਿੱਤਾ, ਬਰਾਬਰ ਦਿੱਤਾ, ਕਿਸੇ ਨੂੰ ਇਹ ਨਹੀਂ ਵਿਤਕਰਾ ਨਹੀਂ ਕੋਈ ਕੀਤਾ। ਉਹ ਉਹਨਾਂ ਦੇ ਸੰਵਿਧਾਨ 'ਚ ਕਿਤੇ ਵਿਤਕਰਾ ਨਹੀਂ ਆ, ਪਰ ਜਿਹੜੀਆਂ ਸਰਕਾਰਾਂ ਉਹਨਾਂ ਦੇ ਦਿੱਤੇ ਸਿਧਾਂਤ ਤੇ ਤੇ ਉਹਨਾਂ ਦੇ ਦਿੱਤੇ ਸੰਵਿਧਾਨ ਨਾਲ ਚੁਣੀਆਂ ਗਈਆਂ, ਉਹਨਾਂ ਦੇ ਉੱਤੇ ਜਿਹੜਾ ਵਾ ਅੱਜ ਹਮਲਾ ਕਰਕੇ ਉਹ ਇੱਕ ਵੱਖਰੀ ਨਸਲ ਪੈਦਾ ਕਰਨਾ ਚਾਹੁੰਦੇ ਆ। ਮੋਦੀ ਤੇ ਜਿਵੇਂ ਸਿੱਧਾ ਕਹਿੰਦਾ ਵੀ ਉਹਨੂੰ ਕਿਸੇ ਨੇ ਸਵਾਲ ਕੀਤਾ ਵੀ ਤੁਸੀਂ ਇੱਕ ਇਕੱਲੇ ਵਰਗ ਦੀ ਗੱਲ ਕਰਦੇ ਹੋ, ਤੁਸੀਂ ਅਮੀਰ ਵਰਗ ਦੀ ਗੱਲ ਕਰਦੇ ਹੋ, ਗਰੀਬ ਵਰਗ ਦੀ ਨਹੀਂ ਗੱਲ ਕਰਦੇ, ਪਛੜੇ ਵਰਗ ਦੀ ਗੱਲ ਨਹੀਂ ਕਰਦੇ ਤੁਸੀਂ। ਤੇ ਅੱਗੋਂ ਮੋਦੀ ਦਾ ਜਵਾਬ ਸੀਗਾ, ਮੈਂ ਹੋਰ ਜਿਹੜੇ ਅਮੀਰ ਲੋਕ ਉਹਨਾਂ ਨੂੰ ਮਾਰ ਦਿਆਂ, ਵੀ ਇਹ ਦੇਸ਼ ਅਮੀਰਾਂ ਦਾ ਹੋਣਾ ਚਾਹੀਦਾ। ਇਹਦਾ ਮਤਲਬ ਹੈ ਵੀ ਉਹ ਸਿੱਧੇ ਤੌਰ ਤੇ ਕਾਰਪੋਰੇਟ ਪੱਖੀ ਆ, ਉਹ ਫਾਸੀਵਾਦ ਨੂੰ ਜਿਹੜਾ ਬੜ੍ਹਾਵਾ ਦੇਣਾ ਚਾਹੁੰਦਾ ਤੇ ਇਹ ਲੋਕ ਜਿਹੜੇ ਮਿਹਨਤਕਸ਼ ਲੋਕ ਆ, ਉਹਨਾਂ ਦੀ ਮਿਹਨਤ ਤੇ ਡਾਕਾ ਮਾਰਨਾ ਚਾਹੁੰਦਾ। ਉਹਦਾ ਨਤੀਜਾ ਜਿਹੜਾ ਕਿਸਾਨੀ ਅੰਦੋਲਨ ਤੇ ਜਿਹੜਾ ਅਸੀਂ ਅੱਜ ਵੀ ਭੁਗਤ ਰਹੇ ਹਾਂ, ਅੱਜ ਵੀ ਬੜੀ ਵੱਡੀ ਹੜਤਾਲ ਸੀ, ਇਹ ਉਹਦੇ ਨਤੀਜੇ ਨੇ। ਅੱਜ ਜਿੱਥੇ ਸੰਵਿਧਾਨ ਦਾ ਅਸੀਂ ਨਿੱਘ ਮਾਣ ਰਹੇ ਹਾਂ, ਅੱਜ ਜਿੱਥੇ ਇੱਕ 10ਵੀਂ ਪਾਸ ਜਿਹਨੇ 11ਵੀਂ ਪੜ੍ਹੀ ਨਹੀਂ ਤੇ ਦੇਸ਼ ਦਾ ਜਿਹੜਾ ਤੜੀ ਪਾ ਰਿਹਾ, ਅੱਜ ਉਹ ਬਾਬਾ ਸਾਹਿਬ ਨੂੰ ਜਿਹੜਾ ਮਾੜਾ ਚੰਗਾ ਬੋਲੇ ਤੇ ਉਹ ਦੇਸ਼ ਦਾ ਗ੍ਰਹਿ ਮੰਤਰੀ ਹੋਵੇ, ਵੀ ਕਿਹੜੀ ਸੋਚ ਨਾਲ ਉਹ ਦੇਸ਼ ਦੇ ਉੱਤੇ, ਗ੍ਰਹਿ ਦੇ ਉੱਤੇ ਜਿਹੜਾ ਵਾ ਉਹ ਕਾਬਜ ਆ, ਤੇ ਉਹ ਕੀ ਦੂਸਰੇ ਦੇਸ਼ਾਂ ਨੂੰ ਆਪਣੀ ਜਿਹੜੀ ਆ ਸੱਭਿਅਤਾ ਦੱਸਦਾ ਹੋਊਗਾ ਤੇ ਕੀ ਦੂਸਰੇ ਦੇਸ਼ਾਂ ਨੂੰ ਆਪਣਾ ਸੰਵਿਧਾਨ ਦੱਸਦਾ ਹੋਊਗਾ, ਜਿਹੜਾ ਆਪ ਸੰਵਿਧਾਨ ਦਾ ਮਖੌਲ ਉਡਾਉਂਦਾ।
ਪਰ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਸਰਬਜੀਤ ਹੈਰੀ ਜੀ, ਅਸੀਂ ਦੇਖਿਆ ਵੀ ਖਾਸ ਕਰਕੇ ਹਮੇਸ਼ਾ ਸਾਡੇ ਦਫ਼ਤਰਾਂ ਵਿੱਚ, ਸਰਕਾਰੀ ਨੁਮਾਇੰਦਿਆਂ ਵਿੱਚ ਹਮੇਸ਼ਾ ਬਾਬਾ ਸਾਹਿਬ ਅੰਬੇਦਕਰ ਦਾ ਸਤਿਕਾਰ ਕੀਤਾ ਜਾਂਦਾ, ਕਿਉਂਕਿ ਸਾਨੂੰ ਆਜ਼ਾਦੀ ਦਿਵਾਉਣ ਵਾਲੇ ਉਹ ਨੇ। ਜੇਕਰ ਅਸੀਂ ਅੱਜ ਖੁੱਲ੍ਹ ਕੇ ਬੋਲਦੇ ਹਾਂ ਨਾ ਤੇ ਬਾਬਾ ਸਾਹਿਬ ਕਰਕੇ ਬੋਲਦੇ ਹਾਂ। ਜੇਕਰ ਉਹ ਨਾ ਸੰਵਿਧਾਨ ਬਣਾਉਂਦੇ, ਨਾ ਅੱਜ ਹੁੰਦਾ ਲਾਗੂ ਹੁੰਦਾ, ਤੇ ਸ਼ਾਇਦ ਮੈਨੂੰ ਲੱਗਦਾ ਸੀ ਜਾਂ ਤੁਸੀਂ ਜਾਂ ਅਸੀਂ ਅੱਜ ਖੁੱਲ੍ਹ ਕੇ ਨਾ ਬੋਲ ਸਕਦੇ। ਸਾਡੀਆਂ ਆਵਾਜ਼ਾਂ ਦਬਾ ਦੇਣੀਆਂ ਚਾਹੀਦੀਆਂ ਨੇ।
ਮੈਂ ਪੱਤਰਕਾਰ ਭਾਈਚਾਰੇ ਨੂੰ ਸਵਾਲ ਕਰਦਾ ਗਰੇਵਾਲ ਸਾਹਿਬ, ਜੇ ਬਾਬਾ ਸਾਹਿਬ ਦਾ ਸੰਵਿਧਾਨ ਨਾ ਹੁੰਦਾ, ਉਹਨਾਂ ਵੱਲੋਂ ਤਿਆਰ ਨਾ ਕੀਤਾ ਜਾਂਦਾ, ਤੇ ਅੱਜ ਤੁਸੀਂ ਇਹ ਮਾਈਕ ਫੜ ਕੇ ਤੁਸੀਂ ਸੱਚ ਦੀ ਆਵਾਜ਼ ਜਿਹੜੀ ਆ ਉਹ ਲੋਕਾਂ ਅਗਾੜੀ ਪੇਸ਼ ਨਹੀਂ ਕਰ ਸਕਦੇ ਸੀ। ਤੁਹਾਡੇ ਇੰਨੇ ਅਧਿਕਾਰ ਹੋਣ ਦੇ ਬਾਵਜੂਦ ਵੀ ਤੁਹਾਡੇ ਪੱਤਰਕਾਰ ਭਾਈਚਾਰੇ ਦੇ ਉੱਤੇ ਹਮਲੇ ਹੁੰਦੇ ਆ, ਪੱਤਰਕਾਰ ਭਾਈਚਾਰੇ ਦੇ ਗੌਰੀ ਲੰਕੇਸ਼ ਵਰਗੇ ਦੀਆਂ ਸੱਚ ਲਿਖਣ ਦੇ ਉੱਤੇ ਕਤਲ ਕਰ ਦਿੱਤਾ ਜਾਂਦਾ ਹੈ, ਤੇ ਉਹ ਜਿਹੜੇ ਕਾਤਲ ਆ ਉਹਨਾਂ ਨੂੰ ਜਿਹੜਾ ਵਾ ਜੇਲ੍ਹਾਂ 'ਚ ਨਹੀਂ, ਉਹਨਾਂ ਨੂੰ ਬਾਹਰ ਜਦੋਂ ਆਉਂਦੇ ਉਹਨਾਂ ਦੇ ਗਲਾਂ 'ਚ ਹਾਰ ਪਾਏ ਜਾਂਦੇ ਆ। ਤੇ ਤੁਸੀਂ ਆਪ ਕਿਆਸ ਕਰੋ ਵੀ ਇਸ ਵੇਲੇ ਇਸ ਸੰਵਿਧਾਨ ਦੇ ਵਿੱਚ ਰਹਿ ਕੇ ਤੇ ਇਸ ਸਰਕਾਰ ਦੇ ਹੁੰਦਿਆਂ ਸਾਡੇ ਪੱਤਰਕਾਰ ਭਾਈਚਾਰੇ ਦਾ ਕੀ ਹਾਲ ਆ ਤੇ ਸਾਡੇ ਉਹ ਲੋਕਾਂ ਦਾ ਜਿਹੜੀ ਸੱਚ ਦੀ ਆਵਾਜ਼ ਚੁੱਕਣਾ ਚਾਹੁੰਦੇ ਆ ਉਹਨਾਂ ਦਾ ਕੀ ਹਾਲ ਆ ਤੇ ਆਮ ਲੋਕਾਂ ਦਾ ਕੀ ਹਾਲ ਹੋਊਗਾ। ਤੁਸੀਂ ਤੇ ਇੱਕ ਥੰਮ ਮੰਨੇ ਜਾਂਦੇ ਹੋ, ਇਸ ਸਿਸਟਮ ਦਾ ਇੱਕ ਥੰਮ ਹੋ, ਤੁਹਾਡੇ ਉੱਤੇ ਜਿਹੜਾ ਵਾ ਇੱਕ ਸੂਲੀ ਟੰਗੀ ਆ, ਤੇ ਸਾਡੇ ਆਮ ਲੋਕਾਂ ਦਾ ਕੀ ਹਾਲ ਹੋਊਗਾ।
ਪਰ ਗੱਲ ਕਰੀਏ ਜੇਕਰ ਬਾਬਾ ਸਾਹਿਬ ਸਾਹਿਬ ਤੇ ਇਸ ਤਰ੍ਹਾਂ ਦੀਆਂ ਉਂਗਲਾਂ ਕਰਨਗੇ ਜਾਂ ਇਸ ਤਰ੍ਹਾਂ ਦੇ ਟਿੱਪਣੀਆਂ ਕਰਨਗੇ, ਇਸ ਤਰ੍ਹਾਂ ਦੇ ਸਵਾਲ ਕਰਨਗੇ, ਮੈਨੂੰ ਲੱਗਦਾ ਵੀ ਬੀਜੇਪੀ ਦਾ ਕੀ ਆਧਾਰ ਹੋਊਗਾ? ਕੀ ਵੋਟਾਂ ਵਿੱਚ ਤੁਸੀਂ ਵੇਖਿਆ ਹੀ ਆ ਕੀ ਆਧਾਰ ਸੀ, ਕਿ ਲੱਗਦਾ ਅਗਾਂਹ ਸਰਕਾਰਾਂ ਬਣ ਗਈਆਂ ਜਾਣਗੀਆਂ, ਕੀ ਆਧਾਰ ਹੋਊਗਾ ਬੀਜੇਪੀ ਦਾ, ਕਿੱਥੇ ਸਟੈਂਡ ਕਰਦੀ ਹੈ ਬੀਜੇਪੀ?
ਭਾਜੀ, ਅਸੀਂ ਇੱਕ ਵਾਰੀ ਭੁਲੇਖਾ ਖਾ ਸਕਦੇ ਹਾਂ, ਅਸੀਂ ਇੱਕ ਵਾਰੀ ਭੁਲੇਖਾ ਖਾ ਸਕਦੇ ਹਾਂ, ਦੋ ਵਾਰੀ ਭੁਲੇਖਾ ਖਾ ਸਕਦੇ ਹਾਂ, ਪਰ ਹਰ ਵਾਰੀ ਅਸੀਂ ਅੰਨ੍ਹੇ ਨਹੀਂ, ਅਸੀਂ ਆਪਣੇ ਅੱਖਾਂ ਤੇ ਪੱਟੀ ਨਹੀਂ ਬੰਨ੍ਹੀ। ਜਿਹੜਾ ਇੱਕ ਵੱਡਾ ਧਨਾਢ ਵਰਗ ਸੀਗਾ, ਕਾਰਪੋਰੇਟ ਵਰਗ ਸੀਗਾ, ਉਹਨਾਂ ਨੇ ਬੜੇ ਤਰ੍ਹਾਂ ਦੇ ਢਕੋਂਚ ਰਚੇ, ਲੱਖਾਂ ਹਜ਼ਾਰਾਂ ਕਰੋੜਾਂ ਰੁਪਈਆ EVM ਤੇ ਲਗਾ ਦਿੱਤਾ। ਉਹ ਲਗਾਉਣ ਤੋਂ ਬਾਅਦ ਇਹ ਸਰਕਾਰ ਬਣੀ ਹੈ। ਜੇ ਇਹਦੀ ਅੱਜ ਗ੍ਰਾਫ ਦੀ ਗੱਲ ਕਰੀਏ, ਕੌਂਸਲਰ ਦੀਆਂ ਇਲੈਕਸ਼ਨਾਂ ਹੋ ਕੇ ਹਟੀਆਂ, ਤੁਸੀਂ ਪੰਜਾਬ ਦੇ ਵਿੱਚ ਬੀਜੇਪੀ ਦੇ ਕੌਂਸਲਰਾਂ ਦੀ ਹਾਲਤ ਆਪਣੇ ਭਲੀ ਭਾਂਤੀ ਜਾਣੀ ਆ, ਤੁਸੀਂ ਉਹਨਾਂ ਦੀਆਂ ਇੰਟਰਵਿਊਆਂ ਵੀ ਕੀਤੀਆਂ। ਇਹਦਾ ਮਤਲਬ ਆ ਵੀ ਲੋਕਾਂ 'ਚ ਉਹ ਮਨਪਸੰਦਾ ਪਾਰਟੀ ਨਹੀਂ ਆ, ਕਿਉਂਕਿ ਇਹਨਾਂ ਦੀਆਂ ਜਿਹੜੀਆਂ ਹਰਕਤਾਂ ਵਾ ਉਹ ਹਰਕਤਾਂ ਬਾਂਦਰ ਦੇ ਨਾਲ ਦੀਆਂ ਵਾ। ਇਹ ਬਾਂਦਰ ਕਹਿੰਦੇ ਆ ਗੱਲ, ਪਰ ਇਹ ਜਿਹੜੀਆਂ ਬਾਂਦਰ ਵਾਲੀਆਂ ਹਰਕਤਾਂ ਉਹ ਲੋਕ ਸਭਾ 'ਚ, ਵਿਧਾਨ ਸਭਾ 'ਚ ਨਹੀਂ ਚੱਲਦੀਆਂ। ਇਹ ਜਿਹੜੀਆਂ ਵਾ ਲੋਕਾਂ 'ਚ ਵਿਚਰ ਕੇ ਲੋਕ ਜਿਹੜਾ ਗਾਂਹ ਵਧਦੇ ਆ। ਪਰ ਜਦੋਂ ਸਾਡੇ ਸੰਵਿਧਾਨ ਦੇ ਉੱਤੇ ਹੀ ਕਟਾਕਸ਼ ਖੜ੍ਹੇ ਹੋ ਜਾਣ, ਸਾਡੇ ਸੰਵਿਧਾਨ ਦੇ ਉੱਤੇ ਗੱਲਾਂ ਖੜ੍ਹੀਆਂ ਹੋ ਜਾਣ, ਫਿਰ ਲੋਕਾਂ ਦਾ ਰੋਹ ਪੈਦਾ ਹੁੰਦਾ। ਹੁਣ ਪੂਰੇ ਭਾਰਤ ਦੇ ਵਿੱਚ ਇਸ ਵੇਲੇ ਇਹ ਗੱਲ ਤੋਂ ਜਿੱਥੇ ਕਿਸਾਨੀ ਅੰਦੋਲਨ ਦੇ ਨਾਲ ਚੱਲ ਰਿਹਾ ਸੀਗਾ। ਹੁਣ ਇਸ ਗੱਲ ਦੇ ਉੱਤੇ ਇੱਕ ਵਿਚਾਰ ਚਰਚਾ ਛਿੜ ਗਈ ਹੈ, ਬੁੱਧੀਜੀਵੀ ਬੈਠ ਗਏ ਆ ਕਿ ਵੀ ਇਹ ਜਿਹੜੀ ਸਰਕਾਰ ਆ, ਇਹਦੀ ਮਨਸ਼ਾ ਕੀ ਹੈ। ਜਦੋਂ ਅਸੀਂ ਰੌਲਾ ਪਾਉਂਦੇ ਸੀ ਵੀ ਇਹ ਸਰਕਾਰ ਜਿਹੜੀ ਆ ਇਹ ਮਨੂਵਾਦ ਨੂੰ ਲਾਗੂ ਕਰਨਾ ਚਾਹੁੰਦੀ ਆ ਤੇ ਸਾਡੇ ਸੰਵਿਧਾਨ ਨਾਲ ਖਿਲਵਾੜ ਕਰਨਾ ਚਾਹੁੰਦੀ ਆ, ਉਸ ਵੇਲੇ ਲੋਕ ਸਾਨੂੰ ਹੱਸਦੇ ਹੁੰਦੇ ਸੀ। ਪਰ ਆਹ ਹਰਕਤ ਤੋਂ ਬਾਅਦ ਇੱਕ ਬਹੁਤ ਵੱਡਾ ਪੈਨਲ ਜਿਹੜਾ ਬੁੱਧੀਜੀਵੀਆਂ ਦਾ ਤੇ ਸਰਕਾਰ ਦੇ ਵਿੱਚ ਚੰਗੇ ਲੀਡਰਾਂ ਦਾ ਬੈਠਾ ਤੇ ਉਹਨਾਂ ਦੇ ਉੱਤੇ ਮੰਥਨ ਕੀਤਾ ਜਾ ਰਿਹਾ ਵੀ ਇਹ ਸਰਕਾਰ ਦੀ ਮਨਸ਼ਾ ਕੀ ਆ, ਇਹ ਸਰਕਾਰ ਕਿਹਨਾਂ ਨੂੰ ਭੁਗਤਣੀ ਚਾਹੁੰਦੀ ਹੈ, ਸਰਕਾਰ ਉਹਨਾਂ ਨੂੰ ਭੁਗਤਣੀ ਚਾਹੁੰਦੀ ਆ। ਤੁਸੀਂ ਆਪ ਸੋਚੋ, ਜੇ ਇੱਕ ਪਾਣੀ ਦੀ ਬੋਤਲ, ਸਾਡੇ ਘਰਾਂ 'ਚ ਨਲਕੇ ਲੱਗੇ ਹੁੰਦੇ ਸੀ, ਅਸੀਂ ਪਾਣੀ ਗੇੜਦੇ ਸੀ, ਪਾਣੀ ਪੀ ਲੈਂਦੇ ਸੀ। ਹੁਣ ਹਜ਼ਾਰਾਂ ਫੈਕਟਰੀਆਂ ਲਗਾਤੀਆਂ। ਹਜ਼ਾਰਾਂ ਫੈਕਟਰੀਆਂ ਲਗਾਉਣ ਨਾਲ ਕੀ ਹੋਇਆ? ਲੋਕਾਂ ਨੂੰ ਕਾਰੋਬਾਰ ਨਹੀਂ ਮਿਲਿਆ, ਕਿਉਂਕਿ ਉਹਦੇ 'ਚ ਮਸ਼ੀਨਰੀ ਕੰਮ ਕਰਦੀ ਆ, ਪਰ ਉਹ ਗੰਦਾ ਪਾਣੀ ਜਿਹੜਾ ਸਾਡੀ ਜ਼ਮੀਨ 'ਚ ਪਾਇਆ ਗਿਆ ਤੇ ਆਪਣੇ ਪਾਣੀ ਨੂੰ ਇਹਨਾਂ ਨੇ 20 ਰੁਪਏ ਦਾ ਵੇਚਿਆ। ਤੇ ਆਉਣ ਵਾਲੇ ਸਮੇਂ 'ਚ ਜਿਹੜੀਆਂ ਸਾਡੀਆਂ ਦਾਲਾਂ, ਸਾਡੀਆਂ ਕਣਕਾਂ, ਸਾਡਾ ਝੋਨਾ ਜਿਹੜਾ ਇਹ ਸੋਨੇ ਦੇ ਭਾਅ ਮਿਲੂਗਾ। ਸਾਨੂੰ ਗੁਲਾਮਦਾਰੀ ਵੱਲ, ਇਹ ਪੈਂਤੜਾ ਸੀ ਗੁਲਾਮਦਾਰੀ ਵੀ ਇਹਨਾਂ ਨੇ ਟੋਹ ਕੇ ਵੇਖਿਆ, ਚੁੰਡੀ ਵੱਢ ਕੇ ਵਹਿੰਦੇ ਆ। ਇਹਨਾਂ ਨੇ ਗੁਲਾਮਦਾਰੀ ਦਾ ਪੈਂਤੜਾ ਵਰਤ ਕੇ ਵੇਖਿਆ ਵੀ ਇਹਨਾਂ ਲੋਕਾਂ ਨੂੰ ਅਸੀਂ ਚੁੰਡੀ ਵੱਢ ਕੇ ਵੇਹਨੇ ਆ ਵੀ ਇਹ ਗੁਲਾਮਦਾਰੀ ਵੱਲ ਜਾ ਰਿਹਾ ਕਿ ਨਹੀਂ। ਪਰ ਹਾਲੇ ਲੋਕ ਜਾਗ ਰਹੇ ਨੇ, ਗੁਲਾਮਦਾਰੀ ਵੱਲ ਅਸੀਂ ਨਹੀਂ ਜਾਂਦੇ। ਇੱਥੇ ਜਿਹੜੀ ਆ ਆਉਣ ਵਾਲੇ ਸਮੇਂ 'ਚ ਵੱਡੇ ਯੁੱਧ ਹੋਣਗੇ ਇਸ ਗੱਲ ਦੇ ਉੱਤੇ। ਜਿਹੜੀ ਗੱਲ ਅਮਿਤ ਸ਼ਾਹ ਨੇ ਕੀਤੀ ਆ, ਇਹਦਾ ਨਤੀਜਾ ਇਸ ਸਰਕਾਰ ਨੂੰ ਭੁਗਤਣਾ ਪੈਣਾ।
ਗੱਲ ਕਰੀਏ, ਬਾਬਾ ਸਾਹਿਬ ਅੰਬੇਦਕਰ ਨੇ ਅਜਿਹੇ ਕਾਨੂੰਨ ਬਣਾਏ ਸੀ, ਅਜਿਹੇ ਅਸੀਂ ਦੇਖਿਆ ਲਾਗੂ ਕੀਤੇ ਜਿਹੜੇ ਛੂਤ-ਛਾਤ ਨੂੰ ਖਤਮ ਕਰਦੇ ਸੀ, ਜਾਤ ਪਾਤ ਨੂੰ ਖਤਮ ਕਰਦੇ ਸੀ। ਅਸੀਂ ਦੇਖਿਆ ਵੀ ਜੇਕਰ ਉਹ ਨਾ ਕਾਨੂੰਨ ਇਸ ਤਰ੍ਹਾਂ ਬਣਾਉਂਦੇ, ਨਾ ਸੰਵਿਧਾਨ ਬਣਾਉਂਦੇ, ਤੇ ਅੱਜ ਵੀ ਸਾਡੇ ਵਿੱਚ ਫਰਕ ਹੋਣਾ ਸੀ। ਅੱਜ ਵੀ ਅਸੀਂ ਦੇਖਿਆ ਕਈ ਵੱਡੀਆਂ ਜਾਤੀਆਂ ਵਾਲੇ ਦੂਸਰੀ ਜਾਤੀਆਂ ਵੱਲੋਂ ਚੰਗਾ ਨਹੀਂ ਸਮਝਦੇ ਸੀ। ਇਸ ਤਰ੍ਹਾਂ ਨੂੰ ਲੈ ਕੇ ਕਿ ਲੱਗਦਾ ਸੀ ਸਾਡੇ ਖਾਣ ਪਾਣ ਵੱਖਰਾ ਹੋਣਾ ਸੀ, ਸਾਡਾ ਰਹਿਣ ਸਹਿਣ ਵੱਖਰਾ ਹੋਣਾ ਸੀ। ਪਰ ਬਾਬਾ ਸਾਹਿਬ ਅੰਬੇਦਕਰ ਦੇ ਸੰਵਿਧਾਨ ਬਣਾਉਣ ਦੇ ਨਾਲ ਸਾਡੀ ਜਿਹੜੀ ਆ ਜਾਤ ਪਾਤ, ਛੂਤ ਛਾਤ ਸਭ ਖਤਮ ਹੋ ਗਈ ਆ। ਅਸੀਂ ਭਾਈਚਾਰੇ ਸਾਂਝ ਲੈ ਕੇ ਅਸੀਂ ਜਿਹੜੇ ਪੈਦਾ ਹੋਏ ਆ ਅਤੇ ਇੱਕ ਹੀ ਥਾਲੀ ਵਿੱਚ ਸਾਰੇ ਖਾਂਦੇ ਆ, ਇੱਕ ਹੀ ਜਗ੍ਹਾ ਰਹਿੰਦੇ ਆ, ਕਿ ਲੱਗਦਾ ਸੀ ਇਹ ਚੀਜ਼ ਨੂੰ ਲੈ ਕੇ। ਪਰ ਅੱਜ ਵੀ ਜਿਹੜੇ ਇਸ ਤਰ੍ਹਾਂ ਲੋਕ ਹੈਗੇ ਨੇ ਜਿਹੜੇ ਕਿ ਬਾਬਾ ਸਾਹਿਬ ਆਵਾਜ਼ ਦੀ ਆਵਾਜ਼ ਨੂੰ ਦਬਾਉਣਾ ਚਾਹੁੰਦੇ ਨੇ ਅਤੇ ਉਹਨਾਂ ਦੇ ਜਿਹੜੇ ਬਣਾਏ ਹੋਏ ਸੰਵਿਧਾਨ ਦੇ ਉੱਤੇ ਟਿੱਪਣੀਆਂ ਕਰਦੇ ਨੇ।
ਥੋੜਾ ਸਮਾਂ ਪਹਿਲਾਂ ਮੈਂ ਥੋੜੀ ਪੁਰਾਣੀ ਗੱਲ ਦੱਸਣ ਲੱਗਾ ਵੀ ਜਦੋਂ ਦੇਸ਼ ਆਜ਼ਾਦ ਨਹੀਂ ਸੀਗਾ, ਜਦੋਂ ਆਜ਼ਾਦੀ ਵੱਲ ਤੁਰਿਆ ਸੀਗਾ, ਤੇ ਕੇਰਲਾ ਦੇ ਵਿੱਚ ਜਿਹੜੀਆਂ ਔਰਤਾਂ ਸੀਗੀਆਂ ਉਹ ਆਪਣੀ ਛਾਤੀ ਜਿਹੜੀਆਂ ਕੱਜ ਨਹੀਂ ਸਕਦੀਆਂ ਸੀਗੀਆਂ, ਉਹ ਛਾਤੀ ਦਾ ਦੁੱਧ ਆਪਣੇ ਬੱਚੇ ਨੂੰ ਨਹੀਂ ਪਿਆ ਸਕਦੀਆਂ ਸੀਗੀਆਂ, ਉਹ ਧਨਾੜ ਜਿਹੜੇ ਸੀ ਉਹ ਨੰਗੀਆਂ ਰੱਖਦੇ ਸੀਗੇ। ਇਹ ਮਨੂਵਾਦ ਦੀ ਨਿਸ਼ਾਨੀ ਸੀ। ਬਾਬਾ ਸਾਹਿਬ ਨੇ ਅਧਿਕਾਰ ਦਿੱਤਾ। ਉੱਥੇ ਔਰਤ ਨੇ, ਬਿਮਲਾ ਉਹਦਾ ਨਾਮ ਸੀ, ਉਸ ਨੇ ਆਪਣੀ ਸ਼ਹਾਦਤ ਦਿੱਤੀ। ਸ਼ਹਾਦਤ ਦੇ ਕੇ ਉਸ ਤੋਂ ਬਾਅਦ ਜਿਹੜਾ ਵਾ ਸੰਵਿਧਾਨ ਦੇ ਵਿੱਚ ਵੀ ਅਮੈਂਡ ਕੀਤਾ ਗਿਆ ਤੇ ਉਹ ਜਿਹੜਾ ਕੱਪੜੇ ਪਾਉਣ ਦੀ ਕੇਰਲਾ ਦੇ ਵਿੱਚ ਔਰਤਾਂ ਨੂੰ ਜਿਹੜੀ ਇਜਾਜ਼ਤ ਮਿਲੀ। ਪਰ ਤੁਸੀਂ ਥੋੜੇ ਸਮੇਂ 'ਚ ਦੇਖਿਆ ਹੋਣਾ, ਥੋੜੇ ਸਮੇਂ 2-4 ਸਾਲ ਪਹਿਲਾਂ ਚਲੇ ਜਾਓ, ਕਈ ਪਿੰਡਾਂ ਦੇ ਵਿੱਚ ਜਿਹੜਾ ਸਾਡਾ ਛੋਟਾ ਵਰਗ ਸੀਗਾ ਉਹਨੂੰ ਘੋੜੀ ਨਹੀਂ ਚੜਨ ਦਿੱਤਾ ਜਾਂਦਾ ਸੀਗਾ, ਉਸ ਨੂੰ ਪੈਰਾਂ 'ਚ ਚੱਪਲਾਂ ਨਹੀਂ ਪਾਉਣ ਦਿੱਤੀਆਂ ਜਾਂਦੀਆਂ ਸੀਗੀਆਂ। ਜੇ ਕੋਈ ਸਾਈਕਲ ਤੇ ਜਾ ਰਿਹਾ ਹੁੰਦਾ ਸੀਗਾ ਛੋਟੀ ਵਰਗ ਦਾ, ਤੇ ਜੇ ਕੋਈ ਤਗੜਾ ਸਵਰਨ ਜਾਤੀ ਦਾ ਲਾਗੋਂ ਲੰਘਦਾ ਸੀ ਤਾਂ ਉਹਨੂੰ ਸਾਈਕਲ ਤੋਂ ਉਤਰਨਾ ਪੈਂਦਾ ਸੀਗਾ। ਇਹ ਹਾਲਾਤ ਸਾਡੇ ਹੁਣ ਦੇ ਪੈਦਾ ਕੀਤੇ ਹੋਏ ਆ। ਇਹ ਸਾਨੂੰ ਮਨੂਵਾਦ ਵੱਲ ਤੋਰਦੇ ਆ, ਸਾਡੇ ਸੰਵਿਧਾਨ ਨਾਲ ਖਿਲਵਾੜ ਆ।
ਪਰ ਸਾਡਾ ਸੰਵਿਧਾਨ ਬੜਾ ਮਜ਼ਬੂਤ ਆ। ਸਾਡੇ ਸੰਵਿਧਾਨ ਨੂੰ ਮੰਨਣ ਵਾਲੇ ਬਹੁਤ ਵੱਡੇ ਲੋਕ ਆ। ਸਾਡੇ ਸੰਵਿਧਾਨ ਨੂੰ ਮੰਨਣ ਵਾਲੀਆਂ ਕੋਰਟਾਂ, ਹਾਈ ਕੋਰਟਾਂ, ਸਾਰੀਆਂ ਕੋਰਟਾਂ ਦੇ ਅਧੀਨ ਚੱਲਦੀਆਂ। ਇਹ ਸਰਕਾਰਾਂ ਥੋੜ੍ਹੇ ਸਮੇਂ ਲਈ ਹੁੰਦੀਆਂ, ਥੋੜ੍ਹੇ ਸਮੇਂ ਲਈ ਆਉਂਦੀਆਂ, ਥੋੜ੍ਹੇ ਸਮੇਂ 'ਚ ਧਰੋ ਖੱਟ ਕੇ ਚਲੇ ਜਾਂਦੀਆਂ, ਪਰ ਇਹਨਾਂ ਦਾ ਬਾਅਦ ਚੋਂ ਇਹਨਾਂ ਨੂੰ ਨੇਸਤੋ ਨਾਬੂਦ ਕਰ ਦਿੱਤਾ ਜਾਂਦਾ। ਹਿਟਲਰ ਵਰਗੇ ਵੀ ਪੈਦਾ ਹੋਏ ਆ, ਜਿਨ੍ਹਾਂ ਦਾ ਅੱਜ ਦੁਨੀਆ 'ਚ ਨਾਮੋ ਨਿਸ਼ਾਨ ਖਤਮ ਹੋ ਗਿਆ, ਉਹਨਾਂ ਦਾ ਸਾਮਰਾਜ ਖਤਮ ਹੋ ਗਿਆ, ਉਹਨਾਂ ਦਾ ਸੂਰਜ ਡੁੱਬ ਗਿਆ, ਅੰਗਰੇਜ਼ਾਂ ਦਾ ਸੂਰਜ ਡੁੱਬ ਗਿਆ, ਜਿਹੜੇ ਕਹਿੰਦੇ ਸੀ ਸਾਡੇ ਰਾਜ 'ਚ ਜਿਹੜਾ ਸੂਰਜ ਨਹੀਂ ਡੁੱਬਦਾ। ਤੇ ਇਹ ਮੋਦੀ ਪੈਦਾ ਕਰ ਰਿਹਾ ਇਹੋ ਜਿਹੇ ਹਾਲਾਤ ਕਿ ਮੇਰੇ ਰਾਜ 'ਚ ਸੂਰਜ ਨਹੀਂ ਡੁੱਬਦਾ, ਪਰ ਜਦੋਂ ਇਹਦਾ ਸੂਰਜ ਡੁੱਬੂਗਾ ਤੇ ਲੋਕਾਂ ਨੇ ਸੜਕਾਂ ਤੇ ਇਹਨੂੰ ਦੜਾ ਦੜਾ ਕੁੱਟਣਾ, ਇਹਨੂੰ ਜੁੱਤੀਆਂ ਮਾਰ ਮਾਰ ਲੋਕਾਂ ਨੇ ਇਹਨਾਂ ਸੜਕਾਂ ਦੇ ਉੱਤੇ ਦੜਾਉਣਾ। ਤੇ ਉਹ ਲੋਕ ਕੌਣ ਹੋਣਗੇ? ਉਹ ਲੋਕ ਹੋਣਗੇ ਮਿਹਨਤਕਸ਼ ਲੋਕ, ਉਹ ਹੋਣਗੇ ਸਾਡੇ ਵਰਗੇ ਲੋਕ, ਉਹ ਛੋਟੇ ਵਪਾਰੀ, ਵੱਡੇ ਵਪਾਰੀ, ਉਹ ਕਿਸਾਨ, ਉਹ ਮਜ਼ਦੂਰ ਜਿਹੜੇ ਚੌਂਕਾਂ 'ਚ ਖਲੋ ਕੇ ਆਪਣੀ ਦਿਹਾੜੀ ਦੀ ਉਡੀਕ ਕਰਦੇ ਆ, ਉਹ ਲੋਕ ਹੋਣਗੇ। ਜਿੱਦਣ ਇਹ ਮਜ਼ਦੂਰ ਲੋਕ ਇਕੱਠੇ ਹੋਣਗੇ, ਉਹ ਲੋਕ ਹੋਰ ਆ, ਉਸ ਦਿਨ ਇਸ ਮੋਦੀ ਸਰਕਾਰ ਨੂੰ ਗੋਡਣੀਆਂ ਲਵਾਵਾਂਗੇ।
ਸਰਬਜੀਤ ਜੀ, ਅਸੀਂ ਦੇਖਿਆ ਵੀ ਅੱਜ ਜਿਹੜੇ ਤੁਹਾਡੇ ਧਰਨੇ ਵਿੱਚ, ਖਾਸ ਕਰਕੇ ਜਿਹੜੇ ਮੁਜ਼ਾਹਰੇ ਵਿੱਚ ਬਹੁਤੇ ਧਨਾਢ ਲੋਕ ਨਹੀਂ ਆਏ। ਅਸੀਂ ਦੇਖਿਆ ਆਮ ਵਰਗ ਦੇ ਲੋਕ ਆਏ ਨੇ, ਜਿਹੜੇ ਕਿ ਦਿਹਾੜੀਦਾਰ ਹੋਣਗੇ, ਜਿਹੜੇ ਕਿ ਰੋਜ਼ ਜਿਹੜੀ ਰੋਜ਼ਨਾਮਾ ਦੀ ਮਿਹਨਤ ਕਰਕੇ ਖਾਂਦੇ ਨੇ, ਮਿਹਨਤਕਸ਼ ਲੋਕ ਨੇ, ਉਹ ਲੋਕ ਤੁਹਾਡੀ ਅੱਜ ਅਸੀਂ ਦੇਖਿਆ ਅੱਜ ਇਸ ਰੋਸ ਮੁਜ਼ਾਹਰੇ ਦੇ ਵਿੱਚ ਸ਼ਾਮਲ ਹੋਏ ਸੀ, ਦੂਸਰੇ ਲੋਕ ਵਰਗ ਦੇ ਸ਼ਾਮਲ ਨਹੀਂ ਹੋਏ।
ਨਹੀਂ, ਫਿਰ ਤੁਹਾਡਾ ਥੋੜ੍ਹਾ ਜਿਹਾ ਭੁਲੇਖਾ ਆ ਜਾਂ ਤੁਸੀਂ ਆਇਡੈਂਟੀਫਾਈ ਨਹੀਂ ਕਰ ਸਕੇ। ਇਹਦੇ ਵਿੱਚ ਹਰ ਵਰਗ ਸ਼ਾਮਲ ਸੀਗਾ, ਵਪਾਰੀ ਵੀ ਸੀਗਾ, ਦੁਕਾਨਦਾਰ ਵੀ ਸੀਗਾ, ਤੇ ਨਾਲ ਦੀ ਨਾਲ ਜਿਹੜੇ ਹੁਣ ਆਪਾਂ ਨਾਮ ਨਹੀਂ ਲੈਣਾ ਚਾਹੁੰਦੇ, ਕੁਛ ਸਰਕਾਰੀ ਰਿਟਾਇਰਡ ਅਫਸਰ ਵੀ ਸੀਗੇ ਜਿਹੜੇ ਆਪਣੀ ਜੋਬ ਤੋਂ ਵਾਪਸ ਆ ਗਏ, ਜਿਨ੍ਹਾਂ ਦੀ ਜੋਬ ਖਤਮ ਹੋ ਗਈ ਆ। ਲੋਕ ਸਿਆਣੇ ਆ। ਇੱਕ ਪਾਸੇ ਸਾਡੀ ਸਰਕਾਰ ਕਹਿੰਦੀ ਆ ਵੀ ਆਪਾਂ ਆਪਣੇ ਭਗਤ ਸਿੰਘ ਦੀ ਫੋਟੋ ਆਪਣੇ ਥਾਣਿਆਂ, ਕਚਹਿਰੀਆਂ, ਹਰ ਥਾਂ ਦਫ਼ਤਰਾਂ 'ਚ ਲਗਾਉਣੀਆਂ, ਬਾਬਾ ਸਾਹਿਬ ਅੰਬੇਦਕਰ ਦੀ ਜਿਹੜੀ ਫੋਟੋ ਆ ਉਹ ਜਿਹੜੀ ਆ ਦਫ਼ਤਰਾਂ 'ਚ ਲਾਉਣੀ ਆ, ਪਰ ਇਹ ਇਕੱਲਾ ਕਿੱਲ ਨਾਲ ਟੰਗਣ ਨਾਲ ਗੱਲ ਨਹੀਂ ਬਣਨੀ। ਇਹ ਤੇ ਜੋ ਸ਼ੁਰੂ ਤੋਂ ਹੁੰਦਾ ਆ ਹੁੰਦਾ ਹੀ, ਉਹੀ ਸਰਕਾਰ ਕਰ ਰਹੀ ਆ। ਇਹ ਜਦੋਂ ਤੱਕ ਅਸੀਂ ਉਹਨਾਂ ਨੂੰ ਪੜ੍ਹਦੇ ਨਹੀਂ, ਭਗਤ ਸਿੰਘ ਨੂੰ ਨਹੀਂ ਪੜ੍ਹਿਆ ਜਾਂਦਾ, ਜਦੋਂ ਤੱਕ ਬਾਬਾ ਸਾਹਿਬ ਅੰਬੇਦਕਰ ਨੂੰ ਨਹੀਂ ਪੜ੍ਹਿਆ ਜਾਂਦਾ, ਕਰਤਾਰ ਸਿੰਘ ਸਰਾਭੇ ਨੂੰ ਨਹੀਂ ਪੜ੍ਹਿਆ ਜਾਂਦਾ, 8,500 ਗਦਰੀ ਬਾਬਾ ਜਿਹੜਾ ਵਿਦੇਸ਼ੀ ਧਰਤੀ ਤੋਂ ਆਪਣੇ ਮੁਲਕ ਨੂੰ ਆਜ਼ਾਦ ਕਰਾਉਣ ਲਈ ਆਇਆ, ਉਹਨਾਂ ਨੂੰ ਨਹੀਂ ਪੜ੍ਹਿਆ ਜਾਂਦਾ, ਉਦੋਂ ਤੱਕ ਇਹ ਲੜਾਈ ਕੱਲੇ ਕੱਲੇ ਵਰਗ ਦੀ ਰਹੂਗੀ। ਜਿਸ ਦਿਨ ਇਹ ਪੜ੍ਹ ਲੈਣਗੇ, ਇਹ ਲੜਾਈ ਸਾਂਝੀ ਹੋ ਜਾਏਗੀ, ਕਿਉਂਕਿ ਗਦਰੀ ਬਾਬੇ ਸਾਂਝੇ ਸੀਗੇ, ਉਹਨਾਂ ਵਿੱਚ ਕੋਈ ਜਾਤ ਨਹੀਂ ਸੀ, ਕੋਈ ਪਾਤ ਨਹੀਂ ਸੀਗੀ। ਅਸੀਂ ਤੇ ਉਹ ਸਿੱਖ ਹਾਂ ਜਿਹੜੇ ਗੁਰੂ ਗੋਬਿੰਦ ਸਿੰਘ ਨੇ ਸਾਡੀ ਇੱਕੋ ਬਾਟੇ ਨਾਲ ਸਾਨੂੰ ਅੰਮ੍ਰਿਤ ਛਕਾਇਆ ਤੇ ਸਾਡੀ ਜਾਤ ਖਤਮ ਕੀਤੀ, ਸਾਨੂੰ ਇੱਕ ਵੱਖਰਾ ਸਿੱਖ ਰੂਪ ਦਿੱਤਾ, ਤੇ ਸਿੱਖ ਰੂਪ ਦੇ ਨਾਲ ਸਾਡੇ ਹਿੰਦੂ ਭਾਈਚਾਰਾ, ਸਾਡਾ ਮੁਸਲਮ ਭਾਈਚਾਰਾ, ਸਾਡਾ ਈਸਾਈ ਭਾਈਚਾਰਾ, ਸਾਨੂੰ ਚੌ ਵਰਨਾਂ ਦਾ ਦੇਸ਼ ਇਹ ਮੰਨਿਆ ਜਾਂਦਾ। ਤੇ ਚੌ ਵਰਨਾਂ ਦੇ ਦੇਸ਼ ਦੇ ਵਿੱਚ ਇੱਕ ਇਹ ਬ੍ਰਾਹਮਣਵਾਦੀ, ਮਨੂਵਾਦੀ ਸਰਕਾਰ ਆਣ ਕੇ ਲੋਕਾਂ ਦੇ ਉੱਤੇ ਜਿਹੜੀ ਆਪਣੇ ਲਾਅ ਥੋਪਦੀ ਆ, ਆਪਣੇ ਕਾਨੂੰਨ ਥੋਪਦੀ ਆ, ਇਹ ਹਰਗਿਜ਼ ਗਵਾਰਾ ਨਹੀਂ ਹੋਣਗੇ। ਇਹ ਗਵਾਰਾ ਉਹਨਾਂ ਨੂੰ ਆ ਜਿਹੜੇ ਅੰਬਾਨੀ ਅਡਾਨੀ ਵਰਗੇ। ਤੁਸੀਂ ਦੇਖਿਆ ਵੀ ਉਵੇਂ ਰੌਲਾ ਪੈਂਦਾ ਵੀ ਇੱਥੋਂ ਕਿਸੇ ਬੱਚੇ ਕੋਲ ਉਹ ਪੀ ਰਿਹਾ ਸਮੈਕ ਨੂੰ ਫੜ ਕੇ ਜੇਲ੍ਹ ਸੁੱਟਿਆ ਜਾਂਦਾ, ਤਗੜੀ ਖੇਪ ਨਹੀਂ ਫੜੀ ਜਾਂਦੀ। ਉਹਦੇ ਅਡਾਨੀ ਦੀਆਂ ਬੰਦਰਗਾਹਾਂ ਤੋਂ 3-3 ਹਜ਼ਾਰ ਕਰੋੜ ਕੁਇੰਟਲ ਜਿਹੜੀ ਆ ਉਹ ਫੜੀ ਜਾਂਦੀ ਆ, ਹੀਰੋਇਨ ਚਿੱਟਾ ਫੜਿਆ ਜਾਂਦਾ ਤੇ ਉਹਨਾਂ ਤੇ ਕੇਸ ਨਹੀਂ ਹੁੰਦੇ। ਇਹ ਸਰਕਾਰਾਂ ਦੀ ਸਰਪ੍ਰਸਤੀ ਨਾਲ, ਕਿਉਂਕਿ ਸਰਕਾਰਾਂ ਉਹਨਾਂ ਦੇ ਅੰਡਰ ਚੱਲਦੀਆਂ, ਇਹ ਸਰਮਾਏਦਾਰੀ ਨੂੰ ਚਲਾ ਰਹੀ ਆ। ਜਿੱਦਣ ਸਰਮਾਏਦਾਰੀ ਆਪਣਾ ਹੱਥ ਇਹਨਾਂ ਤੋਂ ਚੁੱਕ ਲੂਗੀ, ਜਿਸ ਦਿਨ ਸਾਡੇ ਮਜ਼ਦੂਰ ਖੜੇ ਹੋ ਜਾਣਗੇ, ਅੱਜ ਲੋਕ ਖੜੇ ਹੋ ਰਹੇ ਆ, ਤੇ ਉਸ ਦਿਨ ਇਹ ਸਰਕਾਰਾਂ ਨੂੰ ਵੀ ਅਸੀਂ ਢਾਲਾਂਗੇ ਤੇ ਅਡਾਨੀਆਂ ਅੰਬਾਨੀਆਂ ਇਸ ਧਨਾਢ ਧੜੇ ਨੂੰ ਵੀ ਅਸੀਂ ਢਾਲਾਂਗੇ।
ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਸ਼ਹੀਦ ਨੌਜਵਾਨ ਸਭਾ ਦੇ ਆਗੂ ਸਰਬਜੀਤ ਸਿੰਘ ਹੈਰੀ। ਤੁਸੀਂ ਦੇਖਿਆ ਅੱਜ ਇਹਨਾਂ ਵੱਲੋਂ ਬਾਬਾ ਸਾਹਿਬ ਅੰਬੇਦਕਰ ਦੇ ਖਿਲਾਫ ਬੋਲਣ ਵਾਲੇ ਜਿਹੜੇ ਕਿ ਅਮਿਤ ਸ਼ਾਹ ਨੇ, ਉਹਨਾਂ ਨੂੰ ਅੱਜ ਰੋਡ ਸ਼ੋਅ ਕਹਿ ਸਕਦੇ ਵੀ ਉਹਨਾਂ ਦਾ ਜਿਹੜਾ ਪੁਤਲਾ ਫੂਕਿਆ ਗਿਆ, ਰੋਸ ਮੁਜ਼ਾਹਰਾ ਕੀਤਾ ਕੱਢਿਆ ਗਿਆ ਅਤੇ ਉਹਨਾਂ ਕਿਹਾ ਵੀ ਜਿੰਨਾ ਚਿਰ ਅਮਿਤ ਸ਼ਾਹ ਮਾਫੀ ਨਹੀਂ ਮੰਗਦਾ, ਇਸੇ ਤਰ੍ਹਾਂ ਜਿਹੜਾ ਅਰਥੀ ਫੂਕ ਮੁਜ਼ਾਹਰਾ ਜਿਹੜਾ ਉਹ ਚੱਲਦਾ ਰਹੇਗਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Punjabi lok channel, ਅੰਮ੍ਰਿਤਸਰ। ਤੇ ਹੁਣ ਗੱਲਬਾਤ ਕਰਾਂਗੇ ਜਿਹੜੇ ਕਿ ਹੋਰ ਸਾਥੀ ਨੇ ਸਰਬਜੀਤ ਸਿੰਘ ਹੈਰੀ ਹੋਣਾਂ ਦੇ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਆਗੂ, ਤੇ ਉਹਨਾਂ ਨਾਲ ਗੱਲਬਾਤ ਕਰਾਂਗੇ। ਸਾਰਿਆਂ ਵੱਲੋਂ ਜਿਹੜਾ ਕਿ ਅੱਜ ਅਰਥੀ ਫੂਕ ਮੁਜ਼ਾਹਰਾ ਕੀਤਾ ਗਿਆ ਛੇਹਰਟੇ ਚੌਂਕ, ਛੇਹਰਟੇ ਬਾਜ਼ਾਰ ਵਿੱਚ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਵੀਰ ਜੀ, ਕੀ ਨਾਂ ਹੈ ਤੁਹਾਡਾ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਅਰਥੀ ਫੂਕ ਮੁਜ਼ਾਹਰਾ ਕੱਢਿਆ ਗਿਆ ਅਮਿਤ ਸ਼ਾਹ ਦਾ ਜੀ?
ਮੇਰਾ ਨਾਮ ਕਾਮਰੇਡ ਬਲਦੇਵ ਸਿੰਘ ਭੈਲ, ਮੈਂ ਜ਼ਿਲ੍ਹੇ ਦਾ ਆਗੂ ਹਾਂ। ਮੇਰੀ ਪਾਰਟੀ RMPI revolution ਮਾਰਕਸਵਾਦੀ ਪਾਰਟੀ ਵੱਲੋਂ ਅਸੀਂ ਅੱਜ ਜਿਹੜਾ ਗਲੀ ਛੇਹਰਟਾ ਬਾਜ਼ਾਰ ਦੇ ਗਲੀਆਂ ਦੇ ਵਿੱਚ ਜਿਹੜਾ ਅਰਥੀ ਸਾੜ ਮੁਜ਼ਾਹਰਾ ਕੀਤਾ, ਉਹ ਅਮਿਤ ਸ਼ਾਹ ਜਿਹੜਾ ਦੇਸ਼ ਦਾ ਗ੍ਰਹਿ ਮੰਤਰੀ ਆ, ਜਿਨੇ ਬਹੁਤ ਘਟੀਆ ਸ਼ਬਦ ਜਿਹੜੇ ਆ ਭੀਮ ਰਾਓ ਬਾਬਾ ਅੰਬੇਦਕਰ ਜੀ, ਜਿਨ੍ਹਾਂ ਨੂੰ ਅਸੀਂ 100-100 ਵਾਰੀ ਨਮਸਕਾਰ ਕਰਦੇ ਆ, ਜਿਨ੍ਹਾਂ ਨੇ ਸਾਡੇ ਦੇਸ਼ ਨੂੰ ਸੰਵਿਧਾਨ ਲਿਖ ਕੇ ਬਚਾਇਆ, ਜਿਨ੍ਹਾਂ ਨੇ ਅੱਜ ਤੱਕ ਵੀ ਸਾਡਾ ਸੰਵਿਧਾਨ ਜਿਹੜਾ ਵਾ ਉਹ ਹਰ ਵਰਗ ਦੇ ਪੱਖ ਦੇ ਵਿੱਚ ਵਾ। ਜਿਸ ਵੇਲੇ ਸੰਵਿਧਾਨ ਬਣ ਰਿਹਾ ਸੀਗਾ, ਦੇਸ਼ ਆਜ਼ਾਦ ਹੋਇਆ, ਸੰਵਿਧਾਨ ਬਣ ਰਿਹਾ ਸੀਗਾ, ਉਸ ਟਾਈਮ ਦੇ ਉੱਤੇ ਵੀ ਬੜੇ ਲੋਕਾਂ ਨੇ ਸੰਵਿਧਾਨ ਲਿਖੇ ਸੀਗੇ। ਕਿਸੇ ਨੇ ਕਿਸੇ ਦੇ ਪੱਖ 'ਚ ਲਿਖਿਆ ਸੀ, ਕਿਸੇ ਨੇ ਕਿਸੇ ਦੇ ਪੱਖ 'ਚ ਲਿਖਤਾ ਸੀ, ਪਰ ਬਾਬਾ ਭੀਮ ਰਾਓ ਅੰਬੇਦਕਰ ਜੀ ਨੇ ਸੰਵਿਧਾਨ ਸਾਰੇ ਜਿਹੜੇ ਵਰਗਾਂ ਦੇ ਹੱਕ ਦੇ ਵਿੱਚ ਲਿਖਿਆ ਸੀਗਾ, ਜਿਹਦਾ ਕਰਕੇ ਅੱਜ ਉਹ ਸੰਵਿਧਾਨ ਜਿਹੜਾ ਵਾ, ਜੇ ਦੇਸ਼ ਦਾ ਇਹ ਸੰਵਿਧਾਨ ਟੁੱਟਦਾ, ਦੇਸ਼ ਖੇਰੂ ਖੇਰੂ ਹੋ ਜਾਊਗਾ, ਦੇਸ਼ ਦੇ ਪੱਲੇ ਕੁਝ ਨਹੀਂ ਰਹੂਗਾ। ਜੇਕਰ ਇਹ ਸੰਵਿਧਾਨ ਨੂੰ ਬਚਾਉਣਾ ਵਾ, ਅਸੀਂ ਸਾਰੇ ਵਰਗ ਨੂੰ, ਸਾਰੇ ਲੋਕਾਂ ਨੂੰ, ਕਿਸਾਨਾਂ, ਮਜ਼ਦੂਰਾਂ ਨੂੰ, ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਜੋ ਕੁਝ ਉੱਥੇ ਬਣ ਰਿਹਾ ਲੋਕ ਸਭਾ ਦੇ ਅੰਦਰ, ਅਸੀਂ ਪਾਰਟੀ ਵੱਲੋਂ ਪਹਿਲਾਂ ਵੀ ਲੜਦੇ ਆ ਰਹੇ ਹਾਂ ਬੜੇ ਲੰਮੇ ਸਮੇਂ ਤੋਂ। ਮੈਂ ਲਗਾਤਾਰ 37-38 ਸਾਲ ਤੋਂ ਪਾਰਟੀ ਦਾ ਮੈਂਬਰ ਹਾਂ, 1986 ਤੋਂ ਪਾਰਟੀ ਦਾ ਮੈਂਬਰ ਹਾਂ। ਲਗਾਤਾਰ ਲੜਦੇ ਆ ਰਹੇ ਹਾਂ। ਜਿੱਥੇ ਬੁਰਾਈਆਂ ਹੁੰਦੀਆਂ, ਜਿੱਥੇ ਸਰਕਾਰਾਂ ਜਿਹੜੀਆਂ ਲੋਕਾਂ ਨਾਲ ਜ਼ਿਆਦਤੀਆਂ ਕਰਦੀਆਂ, ਅਸੀਂ ਲੋਕਾਂ ਦੇ ਪੱਖ ਵਿੱਚ ਜਿਹੜਾ ਖੜੇ ਹੁੰਦੇ ਹਾਂ, ਲੜ ਰਹੇ ਹਾਂ ਤੇ ਲੜਦੇ ਰਵਾਂਗੇ। ਜਿੱਦਣ ਇਹ ਸੰਵਿਧਾਨ ਜਿਹੜਾ ਇਹ ਟੁੱਟਿਆ, ਉਸ ਦਿਨ ਤਕਰੀਬਨ ਜਿਹੜਾ ਦੇਸ਼ ਸਾਡਾ ਜਿਹੜਾ ਖੇਰੂ ਖੇਰੂ ਹੋ ਜਾਊਗਾ। ਇਹ ਲਗਾਤਾਰ ਜਦੋਂ ਮੋਦੀ ਦੀ ਸਰਕਾਰ ਆ ਰਹੀ ਸੀ ਬਣਨ, ਜੋ 2014 ਤੋਂ ਪਹਿਲਾਂ ਵਾ ਜਾਂ 14 'ਚ ਬਣੀ ਆ, ਉਦੋਂ ਵੀ ਅਸੀਂ ਲੋਕਾਂ ਨੂੰ ਬਹੁਤ ਜ਼ਿਆਦਾ ਜਿਹੜਾ ਵਾ ਉਹ ਪੰਜਾਬ ਦੇ ਅੰਦਰ, ਦੇਸ਼ ਦੇ ਅੰਦਰ ਮੇਰੀ ਪਾਰਟੀ ਨੇ ਜਿਹੜਾ ਲਗਾਤਾਰ ਜਾਗਰੂਕ ਕਰਨ ਦਾ ਕੋਸ਼ਿਸ਼ ਕੀਤੀ ਕਿ ਇਹ ਜਿੱਦਾਂ ਦਾ ਇਹ ਲੈ ਕੇ ਆ ਰਿਹਾ, ਜਿੱਦਾਂ ਦਾ ਇਹਨਾਂ ਦਾ ਪਾਰਟੀ ਪ੍ਰੋਗਰਾਮ ਆ, ਇਹ ਪਾਰਟੀ ਪ੍ਰੋਗਰਾਮ ਜਿੱਦਾਂ ਦਾ ਲੈ ਕੇ ਆ ਰਿਹਾ, ਇਹ ਖਤਰਨਾਕ ਦੇਸ਼ ਲਈ ਬਣ ਜਾਣਾ, ਕਿਉਂਕਿ ਇਹਨਾਂ ਦੀ ਮਨਸਾ ਜਿਹੜੀ ਆ ਹਿੰਦੂਵਾਦ ਦਾ ਤਬਕਾ ਜਿਹੜਾ ਵਾ, ਹਿੰਦੂਵਾਦ ਨੂੰ ਉਭਾਰਨਾ, ਹਿੰਦੂ ਰਾਸ਼ਟਰ ਬਣਾਉਣਾ, ਉਹ ਸਾਰਾ ਕੁਝ ਤਕਰੀਬਨ ਜਿਹੜਾ ਹੈਗਾ ਉਹ ਜਦੋਂ ਇਹ ਗੱਲਾਂ ਆਉਂਦੀਆਂ ਸੀਗੀਆਂ, ਅਸੀਂ ਲੋਕਾਂ ਨੂੰ ਕਹਿੰਦੇ ਹਾਂ ਇਹ ਜਿਹੜਾ ਇਹਨਾਂ ਦਾ ਸੰਵਿਧਾਨ ਵਾ, ਜਿਹੜੇ ਮੁਤਾਬਕ ਇਹ ਗੱਲ ਕਰ ਰਿਹਾ ਵੀ ਅਸੀਂ ਆਪਣਾ ਸੰਵਿਧਾਨ ਜਿਹੜਾ ਉਹ ਲਾਗੂ ਕਰਨਾ, ਡਾਕਟਰ ਭੀਮ ਰਾਓ ਅੰਬੇਦਕਰ ਦਾ ਸੰਵਿਧਾਨ ਜਿਹੜਾ ਵਾ ਉਹਨੂੰ ਪਾਸੇ ਕਰਕੇ ਇਹਨਾਂ ਨੇ ਕੀਤਾ ਵੀ ਆ। ਬੜੀਆਂ ਜਿਹੜੀਆਂ ਇਦਾਂ ਦੀਆਂ ਬੁੱਕਸ ਹੈਗੀਆਂ ਜਿਨ੍ਹਾਂ ਦੇ ਵਿੱਚ ਆਪਣਾ ਸੰਵਿਧਾਨ ਜਿਹੜਾ ਵਾ ਇਹਨਾਂ ਨੇ ਸ਼ੁਰੂ ਕੀਤਾ ਉਹਦੇ 'ਚ ਲਿਖਣਾ, ਪਰ ਉਹ ਜਿਹੜਾ ਜਦੋਂ ਪਹਿਲਾਂ ਲੋਕਾਂ ਨੂੰ ਪਤਾ ਨਹੀਂ ਸੀ, ਹੁਣ ਲੋਕਾਂ ਨੂੰ ਪਤਾ ਲੱਗ ਰਿਹਾ। ਅੱਜ ਜਿਹੜੀ ਹਰਕਤ ਹੋਈ ਆ ਲੋਕ ਸਭਾ ਦੇ ਅੰਦਰ, ਜਿਹੜਾ ਇੱਕ ਗ੍ਰਹਿ ਮੰਤਰੀ ਆ ਜਿਹੜਾ ਅਮਿਤ ਸ਼ਾਹ, ਜਿਹੜਾ ਦੇਸ਼ ਨੂੰ ਚਲਾਉਣ ਵਾਲਾ ਅਨਪੜ੍ਹ ਬੰਦਾ ਵਾ, ਕੋਈ ਦੇਣ ਨਹੀਂ ਗੀ। ਮੈਂ ਇਹਦੇ 'ਚ ਕੋਈ ਅਤਕਥਨੀ ਨਹੀਂ ਹੋਊਗੀ ਜੇ ਪੂਰੇ ਦੇਸ਼ ਦੇ ਵਿੱਚ ਜਿਸ ਟਾਈਮ ਦੇ ਉੱਤੇ ਦੇਸ਼ ਨੂੰ ਆਜ਼ਾਦ ਕਰਾਉਣ ਵਾਲੀ ਗੱਲ ਲੈ ਲਈਏ, ਬੀਜੇਪੀ ਦਾ ਕੋਈ ਵੀ ਉਹਦੇ ਵਿੱਚ ਜਿਹੜਾ ਕੋਈ ਰੋਲ ਨਹੀਂ ਸੀਗਾ। ਬੜੇ ਲੋਕ ਤਕਰੀਬਨ ਜਿਹੜੇ ਆ ਅੱਜ ਦੇਸ਼ ਦੇ ਅੰਦਰ ਬੜੇ ਉਹ ਲੋਕ ਵਾ ਜਿਨ੍ਹਾਂ ਨੇ ਵੱਡੀਆਂ ਕੁਰਬਾਨੀਆਂ ਕਰਕੇ ਆਪਣੀਆਂ ਚੜ੍ਹਦੀਆਂ ਜਵਾਨੀਆਂ ਵਾਰ ਕੇ ਦੇਸ਼ ਨੂੰ ਆਜ਼ਾਦ ਕਰਾਇਆ। ਉਹ ਵੀ ਸਮਾਂ ਹੈਗਾ ਸੀਗਾ ਜਿਸ ਟਾਈਮ ਦੇ ਉੱਤੇ ਸਾਡੇ ਦੇਸ਼ ਦੇ ਅੰਦਰ ਜਦੋਂ ਅੰਗਰੇਜ਼ ਦਾ ਰਾਜ ਸੀਗਾ, ਉਸ ਟਾਈਮ ਦੇ ਉੱਤੇ ਕੋਈ ਜਿਹੜਾ ਸਿਪਾਹੀ ਤੋਂ ਵੱਡਾ ਅਫਸਰ ਨਹੀਂ ਬਣ ਸਕਦਾ, ਕੁਰਸੀ ਤੇ ਬਹਿ ਹੀ ਨਹੀਂ ਸਕਦਾ। ਪਰ ਅੱਜ ਸਾਡੇ ਦੇਸ਼ ਭਗਤਾਂ ਨੇ ਜਿਹੜੇ 19-19 ਸਾਲ ਦੀ ਉਮਰ 'ਚ, ਕਰਤਾਰ ਸਿੰਘ ਸਰਾਭਾ 19 ਸਾਲ ਦੀ ਉਮਰ 'ਚ ਫਾਹੇ ਲੱਗ ਗਿਆ, ਸ਼ਹੀਦ ਭਗਤ ਸਿੰਘ 23 ਸਾਲ ਦੀ ਉਮਰ 'ਚ ਫਾਹੇ ਲੱਗ ਗਿਆ। ਉਹਨਾਂ ਦੇ ਨਾਲ ਗਦਰੀ ਬਾਬੇ ਜਿਹੜੇ ਦੇਸ਼ ਆਪਣੇ ਕਾਰੋਬਾਰ ਛੱਡ ਕੇ ਜਿਹੜੇ ਦੇਸ਼ ਦੇ ਨੂੰ ਬਚਾਉਣ ਲਈ ਇਹ ਜਿਹੜੇ ਇੱਥੇ ਆਏ ਸੀਗੇ, ਉਹਨਾਂ ਦੀਆਂ ਕੁਰਬਾਨੀਆਂ ਨੂੰ ਲੈ ਕੇ ਉਹਨਾਂ ਦਾ ਸਾਰਾ ਕੁਝ, ਉਹਨਾਂ ਨੇ ਸਭ ਕੁਝ ਤਕਰੀਬਨ ਜਿਹੜਾ ਵਾ ਆਪਣਾ ਕੁਰਬਾਨ ਕੀਤਾ ਤੇ ਦੇਸ਼ ਨੂੰ ਤਕਰੀਬਨ ਜਿਹੜਾ ਵਾ ਉਹ ਆਜ਼ਾਦ ਕਰਾਇਆ, ਬਚਾਇਆ। ਤੇ ਅੱਜ ਜਿਹੜੇ ਲੋਕ ਜਿਨ੍ਹਾਂ ਦਾ ਕੋਈ ਯੋਗਦਾਨ ਨਹੀਂ, ਭਾਜਪਾ ਭਾਰਤੀ ਜਨਤਾ ਪਾਰਟੀ ਦਾ ਦੇਸ਼ ਨੂੰ ਆਜ਼ਾਦ ਕਰਾਉਣ 'ਚ, ਦੇਸ਼ ਨੂੰ ਬਚਾਉਣ ਲਈ ਕੋਈ ਯੋਗਦਾਨ ਨਹੀਂ, ਅੱਜ ਉਹ ਗੱਦੀ ਤੇ ਕਾਬਜ਼ ਵਾ ਤੇ ਅੱਜ ਉਹ ਇਸ ਸੰਵਿਧਾਨ ਨੂੰ ਤੋੜ ਕੇ ਉਹ ਲੋਕਾਂ ਦੇ ਵਿੱਚ ਜਾਤ ਪਾਤ ਦੇ ਨਾਂ ਤੇ ਉੱਤੇ, ਧਰਮਾਂ ਦੇ ਨਾਂ ਦੇ ਉੱਤੇ ਲੋਕਾਂ ਨੂੰ ਲੜਾ ਕੇ ਲੋਕਾਂ ਦੇ ਜਿਹੜਾ ਕਤਲੋਗਾਰਤ ਕਰਾਉਣਾ ਚਾਹੁੰਦੇ ਆ। ਅਸੀਂ ਆਪਣੀ ਪਾਰਟੀ ਵੱਲੋਂ, ਮਾਰਕਸਵਾਦੀ ਪਾਰਟੀ, ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਵੱਲੋਂ ਇਹ ਡਟ ਕੇ ਕਹਿਣਾ ਚਾਹੁੰਦੇ ਆ, ਅਸੀਂ ਦੇਸ਼ ਦੇ ਅੰਦਰ ਕੋਈ ਵੀ ਇਦਾਂ ਦੀ ਘਟਨਾ ਜਿਹੜੀ ਆ ਬੀਜੇਪੀ ਨੂੰ ਨਹੀਂ ਕਰਨ ਦਿਆਂਗੇ। ਡਟ ਕੇ ਲੜਾਂਗੇ, ਲੜਦੇ ਰਵਾਂਗੇ, ਲੋਕਾਂ ਦੀ ਰਾਖੀ ਕਰਦੇ ਰਵਾਂਗੇ। ਜਿੰਨੀ ਦੇਰ ਤੱਕ ਸਾਡਾ ਸੰਵਿਧਾਨ ਦੇ ਖਿਲਾਫ ਜਿਹੜੇ ਬੋਲੇ ਆ, ਜਿੰਨੀ ਦੇਰ ਤੱਕ ਇਹ ਮਾਫੀ ਨਹੀਂ ਮੰਗਦੇ, ਉਨੀ ਦੇਰ ਤੱਕ ਅਸੀਂ ਗਲੀਆਂ ਬਾਜ਼ਾਰਾਂ ਪੂਰੇ ਦੇਸ਼ ਦੇ ਅੰਦਰ ਪੁਤਲੇ ਜਿਹੜੇ ਇਹਨਾਂ ਦੇ ਸਾੜਾਂਗੇ, ਗਲੀਆਂ ਬਾਜ਼ਾਰਾਂ ਦੇ ਅੰਦਰ ਸਾੜਾਂਗੇ ਤੇ ਲਗਾਤਾਰ ਇਹਦੇ ਖਿਲਾਫ ਡਟ ਕੇ ਲੜਾਂਗੇ। ਜਿੰਨੀ ਦੇਰ ਤੱਕ ਇਹ ਦੇਸ਼ ਦੇ ਖਿਲਾਫ, ਦੇਸ਼ ਨੂੰ ਤੋੜਨ ਵਾਲੀ ਨੀਤੀ ਜਿਹੜੀ ਆ ਉਹ ਬਦਲਦੇ ਨਹੀਂ, ਉਹ ਜਿੰਨੀ ਦੇਰ ਤੱਕ ਆਪਣੇ ਜਿਹੜੇ ਪ੍ਰੋਗਰਾਮ ਦੇ ਵਿੱਚ ਜਿਹੜਾ ਵਾ ਉਹਨੂੰ ਜਿਹੜਾ ਵਾ ਇਹ ਬਦਲੀ ਨਹੀਂ ਕਰਦੇ, ਉਨੀ ਦੇਰ ਤੱਕ ਡਟ ਕੇ ਅਸੀਂ ਲੜਾਂਗੇ। ਇੰਨੀਆਂ ਬੇਨਤੀਆਂ ਨਾਲ ਤੁਹਾਡਾ ਧੰਨਵਾਦ।